ਹਾਂਜੀ ਦੋਸਤੋ, ਇਹ ਆ ਬਠਿੰਡੇ ਦਾ ਵਿਰਾਸਤ ਮੇਲਾ। ਦੇਖ ਕੇ ਕਹਿਣਾ ਪਏਗਾ, ਕਿੱਧਰ ਤੁਰ ਗਿਆ ਦੌਰ ਪੁਰਾਣਾ ਤੇ ਪੈ ਗਿਆ ਕਿਹੜੇ ਰਾਹ। ਸਾਰਾ ਟੱਬਰ ਪੀ ਲੈਂਦਾ ਸੀ ਪਾਈਆ ਦੁੱਧ ਦੀ ਚਾਹ। ਵੇਖ ਰਹੇ ਹੋ ਅੱਖੀ ਲੋਕੋ ਤੇ ਮੈਂ ਕੀ ਆਖ ਸੁਣਾਵਾਂ, ਨਵੇਂ ਜ਼ਮਾਨੇ ਅੱਜ ਦੇ ਤੇ ਬਦਲੀਆਂ ਕਿੱਦਾਂ ਰਾਹਵਾਂ। ਕੁੱਕੜ ਸਵੇਰੇ ਬੋਲਦੇ ਨਹੀਂ, ਨਾ ਉੱਠਦੇ ਹਾਲੀ। ਲੱਸੀ ਪੀਣ ਵਾਲਿਆਂ ਯਾਰਾ, ਯਾਰੀ ਚਾਹ ਨਾਲ ਪਾ ਲਈ। ਭਾਈ ਵੈਰੀ ਬਣ ਗਏ, ਅੱਜ ਮਿੱਤਰ ਵੈਰੀ ਬਣ ਗਏ, ਜੋ ਸੱਜੀਆਂ ਸੀ ਬਾਹਾਂ। ਨਵੇਂ ਜ਼ਮਾਨੇ ਅੱਜ ਦੇ ਤੇ ਬਦਲੀਆਂ ਕਿੱਦਾਂ ਰਾਹਵਾਂ। ਚਾਟੀ ਵਿੱਚ ਮਧਾਣੀ ਨਾ, ਨਾ ਘੜਾ ਸੰਨੇ ਵਿੱਚ ਪਾਣੀ। ਦਸ ਵਜੇ ਉੱਠਦੀ ਅੱਜ ਦੀ ਮਾਡਰਨ ਸੁਹਾਣੀ। ਗੱਭਰੂ ਵੀ ਉਦੋਂ ਉੱਠਦੇ ਜਦੋਂ ਰੌਲਾ ਪਾਇਆ ਕਾਵਾਂ। ਤੇ ਵੇਖ ਰਹੇ ਹੋ ਅੱਖੀ ਲੋਕੋ, ਮੈਂ ਕੀ ਹਾਲ ਸੁਣਾਵਾਂ। ਪੀ ਪੀ ਚਿੱਟਾ ਸੋਹਣਿਓ, ਕਿਉਂ ਜ਼ਿੰਦਗੀ ਕਾਲੀ ਕੀਤੀ। ਪੁੱਛ ਕੇ ਵੇਖੀਂ ਮਾਪਿਆਂ ਨੂੰ, ਰਾਤ ਜਿਨ੍ਹਾਂ ਦੀ ਬੀਤੀ। ਇੱਕੋ ਜ਼ਿੰਦਗੀ ਮਿਲੀ ਰੰਧਾਵਿਆ, ਆਓ ਕੁਝ ਚੰਗਾ ਕਰਕੇ ਜਾਵਾਂ। ਇੱਕੋ ਜ਼ਿੰਦਗੀ ਮਿਲੀ ਮੰਡੀ ਕਲਾਂ ਵਾਲਿਆ, ਫਿਰ ਚੰਗਾ ਕੁਝ ਕਰਕੇ ਜਾਵਾਂ। ਵੇਖ ਰਹੇ ਹੋ ਅੱਖੀ ਲੋਕੋ ਤੇ ਮੈਂ ਕੀ ਆਖ ਸੁਣਾਵਾਂ। ਅੱਜ ਦੇ ਅੱਜ ਗੱਭਰੂ ਮੇਰੇ ਪੰਜਾਬ ਦੇ ਹੁਣ ਕਿਤੇ ਨਜ਼ਰ ਨਾ ਆਉਂਦੇ। ਜੰਮੇ ਜਾਏ ਇਸ ਮੁਲਕ ਦੇ ਤੇ ਕੈਨੇਡਾ ਵਾਲੇ ਕਹਾਉਂਦੇ। ਕੰਨੀਂ ਪਾਈਆਂ ਮੁੰਦਰਾਂ, ਬਾਪੂ ਕਹਿੰਦਾ ਮੈਂ ਕਿੱਥੇ ਜਾਵਾਂ। ਤੇ ਵੇਖ ਰਹੇ ਹੋ ਅੱਖੀ ਲੋਕੋ, ਮੈਂ ਕੀ ਆਖ ਸੁਣਾਵਾਂ।